ਆ ਗਏ ਜੇ?
ਹਾਂ, ਮੈਂ ਤੇ ਆ ਗਿਆ, ਕਿੱਥੇ ਗਈ ਹਾਂ?
ਕੁਛ ਨੀ, ਮੈਂ ਤੇ ਨਾ ਸਬਜ਼ੀ ਸੁਬਜੀ ਦਈ ਹਾਂ ਬਣਾਉਣ, ਤੇ ਚੰਗਾ ਕੀਤਾ ਅੱਜ ਤੁਸੀਂ ਜਲਦੀ ਆ ਗਏ ਜੇ। ਪਾਣੀ ਪੀਣਾ? ਪਾਣੀ ਲਿਆਵਾਂ ਪਹਿਲਾਂ?
ਆ ਪਾਣੀ ਪਿਆ ਦੋ, ਪਾਣੀ ਪੀ ਲੈਨੇ।
ਚਲ ਠੀਕ, ਬੈਠੋ, ਮੈਂ ਲਿਆਉਂਦੀ ਹਾਂ। ਆ ਲਓ ਪਾਣੀ।
ਲਿਆ ਫੜਾ, ਪਾਣੀ ਪੀਏ। ਹੋਰ?
ਹੋਰ ਮੈਂ ਤੁਹਾਨੂੰ ਇਹ ਕਹਿਣਾ ਸੀ, ਵੇਲੇ ਨਾਲ ਆ ਗਏ ਨਾ, ਚੰਗਾ ਕੀਤਾ ਵਾ। ਤੇ ਜਾ ਕੇ ਨਾ ਬਾਜ਼ਾਰੋਂ ਨਾ ਥੋੜਾ ਸਮਾਨ ਲਿਆ ਦਿਓ ਮੈਨੂੰ।
ਹੂੰ। ਕਿਉਂ ਗਿਆ?
ਮੇਰੇ ਭਰਾ ਨੇ ਆਉਣਾ, ਫੋਨ ਆਇਆ ਸੀ, ਆਉਣ ਲੱਗਾ ਵਾ।
ਅੱਛਾ, ਹਰਮਨ ਨੇ ਹੋਣਾ ਵਾ?
ਹਾਂ, ਆਉਣ ਲੱਗਾ ਵਾ।
ਅੱਛਾ। ਚੱਲ ਠੀਕ।
ਤੇ ਤੁਸੀਂ ਇਸ ਤਰ੍ਹਾਂ ਕਰੋ, ਜਾ ਕੇ ਨਾ ਤੇ ਮੈਨੂੰ ਪਨੀਰ ਲਿਆ ਦਿਓ। ਮੈਂ ਤੜਕਾ ਤੁੜਕਾ ਚੀਰਿਆ, ਤਿਆਰੀ ਤੁਰੀ ਕੀਤੀ ਸਾਰੀ ਸਬਜ਼ੀ ਦੀ।
ਅੱਛਾ। ਹੂੰ।
ਠੀਕ ਹੈ, ਤੇ ਨਾਲ ਬੰਦ ਟਿੱਕੀਆਂ ਫੜ ਲਿਓ। ਹੁਣ ਤੁਹਾਨੂੰ ਪਤਾ ਨਾ ਬੰਦ ਟਿੱਕੀਆਂ ਬੜੀਆਂ ਪਸੰਦ, ਚਾਹ ਨਾਲ ਉਹ ਖਾ ਲਾਂਗੇ।
ਅੱਛਾ,
ਉਹ ਤੁਰ ਪਿਆ ਘਰੋਂ ਆਉਂਦਾ ਹੀ ਹੋਣਾ, ਜਾਓ ਚਲ ਜਾਓ ਫਿਰ, ਜ਼ਿਆਦਾ ਟਾਈਮ ਨਾ ਲਾਓ।
ਚੱਲ ਠੀਕ ਆ, ਮੈਂ ਲਿਆਉਣਾ। ਮੈਂ ਲਿਆ ਦੇਣਾ, ਲਿਆ।
A few moments later.
ਐ, ਆ ਗਿਆ ਵਾ?
ਹਾਂਜੀ ਹਾਂਜੀ, ਆ ਗਿਆ।
ਕੱਲਾ ਆ ਗਿਆ, ਮੰਮੀ ਨੂੰ ਵੀ ਲੈ ਆਉਣਾ ਸੀ ਨਾਲ।
ਮੰਮੀ ਏਦਾਂ ਹੀ ਬਸ, ਉਹ ਕਹਿੰਦੇ ਕੰਮ ਕਾਰ ਹੈਗੇ ਜੀ ਤਾਂ ਕਰਕੇ।
ਹਾਂ, ਇੰਨਾ ਕੁਛ ਕੀ ਕੀ ਆ?
ਆ ਆਪਣੇ ਨਿਆਣਿਆਂ ਦੀ ਆ, ਖਾਣ ਪੀਣ ਦੀ ਫਰੂਟ ਆ, ਤੇ ਆ ਆਪਣਾ ਮੰਮੀ ਨੇ ਗਿਫਟ ਭੇਜਿਆ ਜੀ ਤੁਹਾਡੇ ਲਈ।
ਹਾਂ, ਬਸ ਮੰਮੀ ਨਹੀਂ ਟਲਦੀ, ਕੋਈ ਨਾ ਕੁਛ ਨਾ ਭੇਜਦੀ ਆ। ਓਦਾਂ ਵੀ ਆ ਜਾਂਦਾ ਤੇ ਕੀ ਹੋ ਚੱਲਿਆ ਸੀ ਹੈ?
ਹਾਂਜੀ ਹਾਂਜੀ। ਉਹਦਾ ਫਿਰ ਤੁਹਾਨੂੰ ਪਤਾ ਚੰਗੇ ਨਹੀਂ ਲੱਗੀਦਾ ਏਦਾਂ ਹੀ।
ਚੱਲ ਠੀਕ ਹੈ, ਮੈਂ ਮੈਂ ਤੇਰੇ ਲਈ ਪਾਣੀ ਲੈ ਕੇ ਆਉਂਦੀ ਹਾਂ।
ਠੀਕ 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 ਠੀਕ।
ਚਲ ਮੇਰਾ ਵੀ ਪਾਣੀ ਪੀ। ਹੋਰ ਸੁਣਾ, ਘਰ ਸਾਰੇ ਠੀਕ ਠਾਕ ਹੀ?
ਬਸ ਵਧੀਆ ਵਧੀਆ, ਸਾਰੇ ਠੀਕ। ਕਿੱਥੇ ਗਏ ਭਾਜੀ ਅੱਜ ਮਤਲਬ ਆਪਣਾ?
ਭਾਜੀ ਤੇਰੇ ਵੀ ਹੁਣੇ ਆਏ ਸੀ ਕੰਮ ਤੋਂ, ਤੇ ਉਹਨਾਂ ਨੂੰ ਮੈਂ ਹੀ ਭੇਜਿਆ ਜਰਾ ਕੁ ਸਮਾਨ ਸਮੂਨ ਲੈਣ ਬਾਜ਼ਾਰੋਂ।
ਅੱਛਾ ਜੀ। ਤੇ ਬੱਚੇ ਬੱਚੇ
ਬੱਚੇ ਟਿਊਸ਼ਨ ਤੋਂ ਨਹੀਂ ਆਏ ਹਜੇ, ਟਿਊਸ਼ਨ ਤੇ ਗਏ ਆ।
ਉਹਨਾਂ ਨੂੰ ਅੱਜ ਛੁੱਟੀ ਕਰਾ ਲਈ, ਪਤਾ ਨਹੀਂ ਮਾਮੂ ਨੇ ਆਉਣਾ ਅੱਜ। ਚਾਅ ਹੀ ਬੜਾ ਹੁੰਦਾ ਬੱਚਿਆਂ ਨੂੰ।
ਚੱਲ ਕੋਈ ਨੀ, ਪਤਾ ਤਾਂ ਹੈਗਾ ਵਾ ਪੇਪਰ ਸ਼ੁਰੂ ਹੋਣ ਦੇ ਆ। ਉਹ ਕਿਹੜਾ ਘਰ ਪੜ੍ਹਦੇ ਨੇ, ਫਿਰ ਘਲਾਉਣਾ ਹੀ ਪੈਂਦਾ ਵਾ।
ਠੀਕ।
ਘਰ ਜੇ ਪੜ੍ਹਦੇ ਹੋਣ ਤੇ ਟਿਊਸ਼ਨ ਤੇ ਮੈਂ ਪਾਵਾਂ ਹੀ ਕਿਉਂ?
ਚੱਲ। ਹੂੰ, ਠੀਕ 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 ਠੀਕ।
ਮੈਂ ਆਪ ਹੀ ਨਾ ਪੜ੍ਹਾ ਲਾਂ।
ਲੈ ਕੇ ਆਉਣਾ ਸੀ, ਫਿਰ ਕਿੰਨੇ ਵਜੇ ਆਉਣਾ ਉਹਨਾਂ ਨੇ ਬੱਚਿਆਂ ਨੇ?
ਕੋਈ ਨੀ, ਆਪਾਂ ਚਾਹ ਚੂਹ ਪੀਨੇ ਆ, ਤਦ ਤੱਕ ਆ ਜਾਣਾ ਵਾ।
ਉਹਨਾਂ ਨੂੰ ਚਾਅ ਹੀ ਬੜਾ ਹੁੰਦਾ। ਕੋਈ ਨਹੀਂ, ਮੈਂ ਲੈਣ ਜਾਊਂਗਾ ਅੱਜ ਫਿਰ ਟਿਊਸ਼ਨ ਤੋਂ।
ਚੱਲ ਠੀਕ ਹੈ, ਤੂੰ ਲੈ ਆਈ ਜਾ ਕੇ।
ਹਾਂ, ਚਾਅ ਹੀ ਬੜਾ ਹੁੰਦਾ।
ਆਉਂਦੇ ਤੇਰੇ ਭਾਜੀ ਤੇ ਤੂੰ ਜਾ ਕੇ ਨਾਲ ਲੈ ਆਈ, ਤੈਨੂੰ ਤਾਂ ਪਤਾ ਹੀ ਹੈ ਕਿੱਥੇ ਪੜ੍ਹਦੇ, ਭਾਵੇਂ ਤੂੰ ਇਕੱਲਾ ਹੀ ਜਾ ਕੇ ਲੈ ਆਈ।
ਕੋਈ ਨਹੀਂ ਕੋਈ ਨਹੀਂ, ਲੈ ਆਊਂਗਾ ਮੈਂ ਨਾਲ ਜਾ।
ਹੋਰ ਬਾਕੀ ਸਭ ਠੀਕ ਹੀ?
ਹਾਂਜੀ ਹਾਂਜੀ, ਵਧੀਆ ਵਧੀਆ, ਸਭ ਠੀਕ ਠਾਕ।
ਚੱਲ ਵਧੀਆ, ਕੰਮ ਕਿੱਦਾਂ ਚੱਲਦਾ? ਵਧੀਆ?
ਵਧੀਆ ਚੱਲੀ ਜਾਂਦਾ।
ਕਿੰਨੀਆਂ ਛੁੱਟੀਆਂ ਹੁਣ ਨੌਕਰੀ ਤੋਂ ਮਿਲੀਆਂ ਜੇ, ਦੋ ਕਿ ਤਿੰਨ ਆ?
ਤਿੰਨ ਕੀ ਹੈਗੀਆਂ ਜੇ।
ਚੱਲ ਵਧੀਆ ਵਾ। ਸਕੂਲ ਲਾਈਫ 'ਚ ਇਹ ਵਧੀਆ ਹੁੰਦਾ ਵਾ, ਚੱਲ ਤੈਨੂੰ ਟੀਚਰ ਦੀ ਜੋਬ ਮਿਲ ਗਈ, ਵਧੀਆ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਟੀਚਰ ਜੋਬ 'ਚ ਚੱਲ ਛੁੱਟੀਆਂ ਛੱਟੀਆਂ ਵਾਹਵਾ ਮਿਲ ਜਾਂਦੀਆਂ ਵਾ, ਬੰਦਾ ਘੁੰਮ ਫਿਰ ਆਉਂਦਾ। ਹੁਣ ਰਵੀਂ ਦੋ ਦਿਨ।
ਕੋਈ ਨਹੀਂ, ਰਹਿ ਲਾਂਗੇ, ਕੋਈ ਗੱਲ ਨਹੀਂ।
ਹਾਂ, ਦੋ ਦਿਨ ਛੁੱਟੀਆਂ ਨਾ, ਦੋ ਦਿਨ ਇੱਥੇ ਹੀ ਰਵੀਂ।
ਹਾਂਜੀ ਹਾਂਜੀ, ਕੋਈ।
ਚੱਲ ਬਹਿ ਤੂੰ, ਮੈਂ ਚਾਹ ਧਰ ਆਵਾਂ, ਭਾਜੀ ਤੇਰੇ ਵੀ ਹੁੰਦੇ ਹੋਣੇ ਚਾਹ ਦਾ ਸਮਾਨ ਲੈ।
ਠੀਕ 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 ਠੀਕ। ਓਕੇ।
ਹੋਰ ਵੀ ਹਰਮਨ ਕਿਆ ਕੀ ਹਾਲ ਆ?
ਬਸ ਵਧੀਆ ਵਧੀਆ, ਤੁਸੀਂ ਸੁਣਾਓ? ਕਿਰਪਾ ਮਾਲਕ ਦੀ।
ਵਾਹ, ਵਧੀਆ ਵਧੀਆ। ਹੋਰ ਕਿੱਦਾਂ?
ਬਸ ਵਧੀਆ ਜੀ, ਚੱਲੀ ਜਾਂਦਾ ਸਰਕਲ।
ਹਾਂ, ਘਰ ਠੀਕ ਠਾਕ ਸਭ?
ਵਧੀਆ ਵਧੀਆ, ਹਾਂਜੀ ਹਾਂਜੀ। ਹਾਂਜੀ ਹਾਂਜੀ, ਵਧੀਆ, ਸਭ ਵਧੀਆ। ਤੁਸੀਂ ਸੁਣਾਓ ਆਪਣਾ ਕੰਮ ਕਾਰ?
ਬਸ ਵਧੀਆ ਭਰਾਵਾ, ਸਾਡਾ ਵੀ ਏਦਾਂ ਹੀ ਆ, ਚੱਲੀ ਜਾਂਦਾ ਕੰਮ।
ਚੱਲੀ ਜਾਣਾ ਚਾਹੀਦਾ, ਵਧੀਆ।
ਹੋਰ ਫਿਰ ਕਿੱਦਾਂ ਤੇਰੀ ਨਵੀਂ ਨੌਕਰੀ ਚੱਲਦੀ ਫਿਰ?
ਵਧੀਆ ਚੱਲੀ ਜਾਂਦੀ ਆ।
ਹੂੰ।
ਕਰੀ ਜਾਈਦਾ, ਹਾਂਜੀ, ਪੜ੍ਹਾਈ ਚੱਲੀ ਜਾਂਦੀ ਆ। ਬੱਚੇ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਪੜ੍ਹਦੇ ਅੱਜ ਕੱਲ੍ਹ।
ਉਹ ਤਾਂ ਫਿਰ ਏਦਾਂ ਹੀ ਆ ਫਿਰ।
ਆਹ ਟੀਚਰ ਦੀ ਜੋ ਸੁਣਨੀਆਂ ਹੀ ਪੈਂਦੀਆਂ ਗੱਲਾਂ, ਤੁਹਾਨੂੰ ਪਤਾ ਕਿਸੇ ਨਾ ਕਿਸੇ ਕੋ।
ਚੱਲ।
ਚੱਲ ਇਹ ਤਾਂ ਫਿਰ ਹੈ ਹੀ ਆ, ਜ਼ਿੰਮੇਵਾਰੀ ਹੁੰਦੀ ਆ ਬਈ।
ਟੀਚਰ ਦੀ ਜੋਬ ਬਹੁਤ ਔਖੀ ਆ। ਹਾਂਜੀ ਹਾਂਜੀ ਹਾਂਜੀ।
ਮਾਪਿਆਂ ਨੇ ਬੱਚੇ ਟੀਚਰ ਦੇ ਸਿਰ ਤੇ ਛੱਡੇ ਹੁੰਦੇ ਆ, ਸਾਰੀ ਜ਼ਿੰਮੇਵਾਰੀ ਟੀਚਰਾਂ ਦੀ ਹੁੰਦੀ ਆ।
ਹਾਂਜੀ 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 ਹਾਂਜੀ।
ਚਲੋ ਵਧੀਆ।
ਹੂੰ।
ਹੋਰ ਨਵੀਂ ਤਾਜੀ?
ਬਸ ਵਧੀਆ, ਕਿਰਪਾ ਬਾਬਾ ਦੀਪ ਸਿੰਘ ਜੀ ਦੀ।
ਚਲੋ ਚਲੋ, ਕਿਰਪਾ ਹੀ ਚਾਹੀਦੀ ਆ।
ਹੂੰ।
ਹੋਰ ਫਿਰ ਭੈਣ ਨੇ ਲਾਈਆਂ ਚੁਗਲੀਆਂ ਚਗਲੀਆਂ ਕੋਈ ਕਿ ਨਹੀਂ?
ਬਸ। ਨਹੀਂ ਨਹੀਂ ਭਾਜੀ, ਕਿੱਥੇ, ਏਦਾਂ ਹੀ ਬਸ।
ਹਾਂ, ਸ਼ਿਕਾਇਤ ਸਕੂਲ ਲਾਈ ਕੋਈ?
ਨਹੀਂ ਨਹੀਂ ਨਹੀਂ, ਸ਼ਿਕਾਇਤ ਨਹੀਂ ਲਾਈ ਉਹਨਾਂ ਨੇ।
ਹਾਂ, ਏਦਾਂ ਨਹੀਂ ਹੋ ਸਕਦਾ ਵੈ ਹਾਂ ਕਿ ਉਹਨੇ ਨਾ ਲਾਈ ਹੋਵੇ।
ਹੂੰ। ਉਹ ਤੁਹਾਨੂੰ ਸਾਡਾ ਸਾਡਾ ਜੀਜਾ ਤੁਹਾਨੂੰ ਪਤਾ ਇੰਨਾ ਚੰਗਾ ਵਾ, ਸ਼ਿਕਾਇਤਾਂ ਦੀ ਲੋੜ ਹੈ ਤੁਹਾਨੂੰ ਪੁੱਛਣ ਦੀ? ਕਿੱਥੇ ਲਾਉਣੀਆਂ ਦੀਦੀ ਨੇ ਸ਼ਿਕਾਇਤਾਂ?
ਚੱਲ ਭਰਾ, ਤੂੰ ਕਹਿੰਦਾ ਮੰਨ ਲੈਨੇ ਆ।
ਵਾਹ। ਨਹੀਂ ਨਹੀਂ, ਕੋਈ ਨਹੀਂ ਲਾਈ।
ਹਾਂ, ਚੱਲ ਠੀਕ ਆ।
ਦੀਦੀ ਨੇ ਕੋਈ ਸ਼ਿਕਾਇਤ ਨਹੀਂ ਲਾਈ।
ਹੋਰ ਗੁਰਜੀਤ, ਲਿਆ ਚਾਹ ਤੂੰ ਫਿਰ ਮੁੰਡੇ ਨੂੰ ਪਿਆ ਚਾਹ।
ਆ ਬਸ ਬਣਾਉਣ ਦੇ ਹੀ, ਬਣ ਕੇ ਚੱਲ ਗਈ, ਲਿਆਓ।
ਲਿਆ ਲਿਆ, ਉਹ ਬਣ ਟਿੱਕੇ ਠੰਡੀਆਂ ਹੈਗੀਆਂ, ਫਿਰ ਠੰਡੀਆਂ ਦਾ ਕੀ ਫਾਇਦਾ, ਲਿਆ ਗਰਮ ਗਰਮ ਦੇ ਇਹਨੂੰ, ਖਵਾ ਬਣ ਟਿੱਕੀਆਂ।
ਓਹੋ, ਪਾਉਣ ਦੇ ਹੀ ਪਲੇਟਾਂ 'ਚ ਆ ਗਈ ਬਸ।
ਚੱਲ ਆ ਜਾ ਆ ਜਾ ਫਟਾਫਟ।
ਆ ਜਾਓ ਆ ਜਾਓ ਜਲਦੀ।
ਹਰਮਨ, ਫੜ, ਖਾਂਦਾ ਕਿਉਂ ਨਹੀਂ ਆ? ਹਾਂ ਮੇਰਾ ਵੀਰ, ਆ ਚਟਨੀ ਪਾ ਲਾ ਆਪਣੀ ਪਸੰਦ ਨਾਲ।
ਖਾਊਂਗਾ ਖਾਊਂਗਾ।
ਮੈਂ ਪਤਾ ਮੈਨੂੰ ਪਤਾ ਹੈ ਤੈਨੂੰ ਨਾ ਬੰਦ ਟਿੱਕੀ ਬੜੀ ਪਸੰਦ ਹੈ। ਮੈਂ ਜੀਜਾ ਜੀ ਤੇਰੇ ਨੂੰ ਕਹਿ ਕੇ ਨਾ ਸਪੈਸ਼ਲ ਤੇਰੇ ਕਰਕੇ ਮੰਗਵਾਈਆਂ ਮੈਂ ਉਹੀ। ਮੈਂ ਕਿਹਾ ਮੇਰੇ ਭਰਾ ਨੇ ਆਉਣਾ, ਉਹੀ ਲੈ ਕੇ ਆਓ। ਖਾ ਲਾ ਖਾ ਲਾ।
ਠੀਕ ਠੀਕ, Thank you. ਬਨ ਟਿੱਕੀ ਭਾਜੀ ਬੜੀ ਸਵਾਦ ਸੀ, ਉੱਥੋਂ ਹੀ ਲਿਆਈ ਜੇ ਜਿਹੜੇ ਜਿੱਥੋਂ ਪਹਿਲਾਂ ਲਿਆਉਂਦੇ ਹੁੰਦੇ ਜੇ?
ਹਾਂ ਹਾਂ ਹਾਂ, ਉੱਥੋਂ ਹੀ ਹੈ। ਤੈਨੂੰ ਪਤਾ ਮੈਂ ਦੁਕਾਨ ਪੱਕੀ ਰੱਖੀ ਆ। ਚੀਜ਼ ਪਤਾ ਕੀ ਹੁੰਦਾ ਵਾ, ਬਾਰ-ਬਾਰ ਦੁਕਾਨਾਂ ਬਦਲਣ ਦਾ ਫਾਇਦਾ ਨਹੀਂ।
ਹੂੰ।
ਹੁਣ ਉਹਦਾ ਪਤਾ ਵਾ, ਅਸੀਂ ਛੋਟੇ ਹੁੰਦਿਆਂ ਤੋਂ ਚੀਜ਼ ਉਹਦੇ ਕੋਲ ਸੌਦਾ ਖਾਂਦੇ ਆ, ਪਤਾ ਚੀਜ਼ ਸਾਫ ਸੁਥਰੀ ਵਧੀਆ ਬਣਾਉਂਦਾ ਵਾ।
ਠੀਕ ਠੀਕ ਠੀਕ। ਠੀਕ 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 ਠੀਕ।
ਤਾਂ ਕਰਕੇ ਲੈ ਤਾਂ ਕਰਕੇ ਫਿਰ ਉੱਥੋਂ ਹੀ ਲੈ ਕੇ ਆਈ ਦੀ ਆ।
ਇਹ ਸਵਾਦ।
ਹੋਰ ਤੂੰ ਸੁਣਾ ਫਿਰ ਕਿੱਦਾਂ ਫਿਰ ਵਿਆਹ ਵੂਹ ਕਦੋਂ ਵਿਖਾਉਣਾ ਸਾਨੂੰ ਭਰਾਵਾ?
ਵਿਆਹ ਵਿਊ ਤੁਹਾਨੂੰ ਪਤਾ ਹੈ।
ਅਰੇ ਅਸੀਂ ਵੀ ਵਿਆਹ ਵੇਖ ਲਈਏ, ਮੁੜ ਕੇ ਅਸੀਂ ਬੁੱਢੇ ਹੋ ਗਏ, ਫਿਰ ਫਾਇਦਾ ਕੀ? ਭੰਗੜਾ ਨਹੀਂ ਪੈਣਾ ਸਾਡੇ ਕੋਲ ਫਿਰ? ਤੂੰ ਕਹੇਗਾ ਭਾਈਆ ਪਾ ਭੰਗੜਾ, ਤੇ ਅਸੀਂ ਕਹਿਣਾ ਸਾਡੇ ਕੋਲ ਤਾਂ ਪੈਣਾ ਨਹੀਂ ਹੁਣ।
ਪਊਗਾ ਭੰਗੜਾ, ਕਿਉਂ ਨਹੀਂ ਪਊਗਾ, ਵਿਖਾਵਾਂਗੇ ਵਿਆਹ ਜੇ।
ਹਾਂ,
ਤੁਹਾਨੂੰ ਪਤਾ ਉਮਰ ਕੀ ਹੋਈ ਹੈ ਜੇ, ਕੋਈ ਵੀ ਨਹੀਂ ਉਮਰ।
ਲੈ ਉਮਰ ਹੋ ਗਈ ਹੁਣ ਤੇ, ਸੁੱਖ ਨਾਲ ਨੌਕਰੀ ਵੀ ਲੱਗ ਗਈ ਆ ਹੁਣ ਤੇ ਭਾਂਦਾ ਤੇ।
ਨੌਕਰੀ ਹੁਣ ਥੋੜੀ ਲੰਮੀ ਚੱਲ ਲੈਣ ਦੋ, ਕੋਈ ਨਹੀਂ ਲੱਭ ਲੈਨੇ ਆ।
ਲੱਭ ਕੋਈ ਦੱਸ ਦੇ ਕੋਈ ਭਰਾ, ਕੋਈ ਸਹੇਲੀ ਸੁਲੀ ਹੈਗੀ ਸਾਨੂੰ, ਮੈਨੂੰ ਦੱਸ ਦੇ, ਮੈਂ ਆਪੇ ਕਰ ਲੈਣਾ ਗੱਲ, ਮੈਂ ਬਣ ਜਾਣਾ ਵਿਚੋਲਾ।
ਸਹੇਲੀਆਂ ਸਹੇਲੀਆਂ ਕਿੱਥੇ, ਸਹੇਲੀਆਂ ਸਹੂਲੀਆਂ ਕਿੱਥੇ ਅੱਜ ਕੱਲ੍ਹ ਬਣਦੀਆਂ ਜੇ।
ਲੈ ਦੱਸ, ਸਕੂਲੇ ਤੂੰ ਜਾਣਾ, ਇੰਨੀਆਂ ਮੈਡਮਾਂ ਉੱਥੇ ਤੇ ਕੋਈ ਸਹੇਲੀ ਨਹੀਂ ਤੂੰ?
ਕੋਈ
ਬਣਾ ਫਿਰ ਕੋਈ ਸਹੇਲੀ ਸੁਹੇਲੀ ਤੇ ਵਿਆਹ ਕਰੀਏ ਤੇਰਾ, ਮੈਂ ਵਿਚੋਲਾ ਬਣੂੰਗਾ ਤੇ ਤੇਰਾ ਵਿਆਹ ਵੇਖੀਏ।
ਤੁਹਾਨੂੰ ਹੀ ਤੁਹਾਨੂੰ ਹੀ ਪਾਉਣਾ, ਤੁਹਾਨੂੰ ਹੀ ਪਾਉਣਾ ਭਾਈਆ ਸਾਹਿਬ ਜੀ, ਤੁਹਾਨੂੰ ਹੀ ਮਤਲਬ ਵਿਚੋਲੇ ਬਣਾਉਣਾ, ਤੁਹਾਨੂੰ ਹੀ ਅੱਗੇ ਲਾਉਣਾ ਵਾ।
ਉਹ ਤੇ ਅਸੀਂ ਲੱਗਾਂਗੇ ਹੀ, ਅਸੀਂ ਤੇ ਹੈਗੇ ਹੀ ਆ, ਅਸੀਂ ਕਿਹੜਾ ਭੱਜੇ ਆ, ਅਸੀਂ ਨਹੀਂ ਭੱਜਦੇ।
ਟੈਂ ਟੈਨਸ਼ਨ ਨਹੀਂ ਲੈਣੀ ਆ। ਹੂੰ ਹੂੰ ਹੂੰ। ਨਹੀਂ ਨਹੀਂ, ਤੁਹਾਨੂੰ ਹੀ ਅੱਗੇ ਲਾਉਣਾ, ਤੁਸੀਂ ਲੱਭੋਗੇ ਕੋਈ ਵਧੀਆ ਵਧੀਆ ਟੀਚਰ ਟੂਚਰ ਲੱਭਿਓ ਕੋਈ ਕੁੜੀ।
ਚੱਲ ਅਸੀਂ ਤੇ ਲੱਭਾਂਗੇ ਹੀ, ਉਹ ਤੇ ਕੋਈ ਨਹੀਂ, ਜੋ ਜਿੱਥੇ ਲਗਨ ਜਿੱਥੇ ਲਿਖਿਆ ਨਾ ਸੰਜੋਗ, ਉੱਥੇ ਆਪਣੇ ਆਪ ਹੀ ਹੋ ਜਾਣਾ।
ਹਾਂ।
ਉਹ ਇਹ ਤੇ ਸਾਰੀਆਂ ਗੱਲਾਂ ਹੀ ਆ।
ਤੁਹਾਨੂੰ ਪਤਾ ਹੁਣੇ ਹੁਣੇ ਤੇ ਸਟੱਡੀ ਮੁੱਕੀ ਆ ਭਾਜੀ, ਦੋ ਚਾਰ ਸਾਲ ਹੋ ਗਏ ਆ ਆਪਣਾ, ਹੁਣ ਨੌਕਰੀ ਲੱਗੀ ਆ ਨਵੀਂ ਨਵੀਂ, ਐਸ਼ ਕਰ ਲੈਣ ਦੋ। ਤੁਹਾਨੂੰ ਪਤਾ ਐਸ਼ ਦੀ ਜ਼ਿੰਦਗੀ ਵਧੀਆ ਹੁੰਦੀ ਆ। ਵੀ ਦੋ ਚਾਰ ਸਾਲ ਐਵੇਂ ਹਜੇ ਵਿਆਹ ਨਹੀਂ ਕਰਾਉਣਾ, ਇਹ ਨਾਲੇ ਪੈਸੇ ਜੋੜ ਲਈਏ ਥੋੜੇ ਬਹੁਤੇ, ਖਰਚੇ ਤੁਹਾਨੂੰ ਪਤਾ ਉੱਦਾਂ ਦੇ ਹੁੰਦੇ ਆ, ਪੈਸੇ ਪੂਸੇ ਜੋੜ ਲਈਏ।
ਵਾਧੂ।
ਖਰਚੇ ਤੈਨੂੰ ਭਰਾ ਕਾਹਦੇ ਖਰਚੇ ਤੈਨੂੰ ਦੱਸ, ਕਰਨਾ ਤੇ ਤੁਸੀਂ ਚੁੰਨੀ ਚੜਾਵਾ ਹੀ ਆ ਵਿਆਹ, ਜਿੱਦਾਂ ਤੁਸੀਂ ਆਪਣੀ ਭੈਣ ਦਾ ਕੀਤਾ ਸੀ।
ਨਹੀਂ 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 ਨਹੀਂ, ਟੋਰ ਨਾ ਕਰਾਂਗੇ, ਗੱਜ ਵੱਜ ਕੇ ਕਰਾਂਗੇ ਭਾਈ, ਅਸੀਂ ਤੁਹਾਨੂੰ ਅੱਗੇ ਲਾਉਣਾ ਸਭ ਤੋਂ ਪਹਿਲਾਂ।
ਤੇ ਉਹ ਭਰਾਵਾ ਤੇ ਗੱਜ ਵੱਜ ਕੇ ਤੇ ਤੁਸੀਂ ਜਦੋਂ ਆਪਣੀ ਭੈਣ ਦਾ ਕੀਤਾ ਉਦੋਂ ਵੀ ਤੁਸੀਂ ਇਹੋ ਹੀ ਕਹਿੰਦੇ ਸੀ ਅਸੀਂ ਗੱਜ ਵੱਜ ਕੇ ਕਰਾਂਗੇ, ਕੀਤਾ ਤੇ ਫਿਰ ਤੁਸੀਂ ਚੁੰਨੀ ਚੜਾਵਾ ਹੀ ਸੀ।
ਉਹ
ਲੈ ਦੱਸ, ਹੱਦ ਹੋ ਗਈ ਇਹ ਬੰਦੇ ਦੀ ਵੀ। ਦੱਸ ਵੀ ਉਹ ਘੜੀ ਆਇਆ ਵਾ, ਤੁਹਾਡੀਆਂ ਗੱਲਾਂ ਸੁਣਨ ਆਇਆ ਵਾ? ਜੋ ਜੀ ਕਰਦਾ ਬੋਲੀ, ਕੋਈ ਚੱਜ ਦੀ ਗੱਲ ਕਰ ਲੋ, ਆਇਆ ਘੜੀ।
ਆ ਆ ਉਦੋਂ ਵੀ ਤੁਸੀਂ ਬੜਾ ਕਹਿੰਦੇ ਸੀ ਗੱਜ ਵੱਜ ਕੇ ਕਰਾਂਗੇ, ਗੱਜ ਵੱਜ ਕੇ ਕਰਾਂਗੇ, ਤੇ ਮੁੜ ਕੇ ਤੁਸੀਂ ਚੁੰਨੀ ਚੜਾ ਕੇ ਕਰਤਾ ਸੀ।
ਤੁਹਾਨੂੰ ਪਤਾ ਡੈਡੀ ਦਾ ਫਿਰ ਕੰਮ ਏਦਾਂ ਦਾ ਹੀ, ਕਦੀ ਕਦੀ ਚੱਲ ਜਾਣਾ, ਕਦੀ ਨਹੀਂ ਚੱਲ ਜਾਣਾ, ਫਿਰ ਉਹਦੇ ਕਰਕੇ ਹੀ ਹੁਣ ਤੁਹਾਨੂੰ ਪਤਾ ਮੇਰੀ ਗੌਰਮੈਂਟ ਜੋਬ ਲੱਗ ਗਈ ਆ, ਹੁਣ ਵਧੀਆ ਸੈਲਰੀ ਬਣੀ ਜਾਂਦੀ ਆ, ਤੇ ਫਿਰ ਕਰਾਂਗੇ ਹੁਣ ਤੁਹਾਡਾ ਵੀ, ਕੋਈ ਗੱਲ ਨਹੀਂ, ਕਰਾਂਗੇ ਪੂਰਾ ਚਾਅ, ਲਾਵਾਂਗੇ ਲਾਮਾ ਤੁਹਾਡਾ ਵੀ।
ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ ਵੀ ਵੇਖ ਲਾਂਗੇ, ਕੋਈ ਗੱਲ ਨਹੀਂ।
ਆਹ
ਕਰੋ ਆਂਦੇ ਅਸੀਂ ਵੀ ਤਿਆਰੀ। ਤੂੰ ਕੁੜੀ ਕਾੜੀ ਤੇ ਲੱਭੋ ਪਹਿਲਾਂ।
ਇਹ ਲਾਮਾ ਲਾ ਦਾਂ, ਕੁੜੀ ਲੱਭ ਲੈਂਦੇ ਆ ਕੋਈ। ਚਲੋ ਛੱਡੋ ਭਾਜੀ, ਗੱਲਾਂ ਤੇ ਬੜੀਆਂ ਹੋ ਗਈਆਂ, ਤੁਹਾਨੂੰ ਪਤਾ ਹੁਣ ਹਨੇਰਾ ਹੋ ਗਿਆ, ਬਾਹਰ ਜਾਣ ਦੀਆਂ ਤਿਆਰੀਆਂ ਕਰੀਏ ਹੁਣ, ਤੁਹਾਨੂੰ ਪਤਾ ਸਫ਼ਰ ਲੰਮਾ ਵਾ, ਫਿਰ ਘੰਟਾ।
ਕਿੱਥੇ ਜਾਣਾ ਤੂੰ ਹੁਣ?
ਘਰ ਜਾਣਾ, ਹੋਰ ਕਿੱਥੇ ਜਾਣਾ ਵਾ।
ਲੈ ਆ ਇੰਨੀ ਰਾਤ ਹੋ ਗਈ ਹੁਣ ਤੂੰ ਭਰਾ ਰਹਿਣ ਦੇ, ਹੁਣ ਕਿੱਥੇ ਜਾਣਾ ਤੂੰ ਰਾਤ ਇੱਥੇ ਰਹਿ ਤੂੰ, ਸਵੇਰੇ ਤੈਨੂੰ ਛੁੱਟੀ ਆ।
ਉਹ ਨਹੀਂ ਨਹੀਂ ਜਾਣਾ, ਸਰਦਾ ਨਹੀਂ, ਤੁਹਾਨੂੰ ਪਤਾ ਸਰਦਾ ਨੀ।
ਤੇ ਸਵੇਰੇ ਤੇ ਤੈਨੂੰ ਛੁੱਟੀ ਆ ਹੁਣ, ਸਵੇਰੇ ਰਹੇ, ਸਵੇਰੇ ਕੱਲ ਸ਼ਾਮੀ ਚੱਲ ਜੀ।
ਸਵੇਰੇ ਨਹੀਂ ਨਹੀਂ, ਜਾਣਾ ਜ਼ਰੂਰੀ ਆ, ਘਰ ਸਰਕਲ ਨਹੀਂ ਚੱਲਦਾ ਸਿਸਟਮ।
ਭੈਣ ਤੇਰੀ ਤੇ ਕਹਿੰਦੀ ਤੂੰ ਘਰੇ ਇੱਥੇ ਰਹਿਣਾ ਵਾ, ਮੈਂ ਉਹ ਤੇ ਰੋਟੀ ਦੀ ਤਿਆਰੀ ਕਰੀ ਫਿਰਦੀ ਆ, ਤੂੰ ਜਾਣ ਦੀ ਤਿਆਰੀ ਕਰੀ ਫਿਰਦਾ, ਮੈਨੂੰ ਤੁਹਾਡੇ ਦੋਵਾਂ ਦੇ ਨੀ ਸਮਝ ਲੱਗਦਾ।
ਉਹ ਯਾਰਾਂ ਦੋਸਤਾਂ ਦੇ ਭਾਜੀ ਫੋਨ ਆਉਣ ਡੇ ਆ, ਫਿਰ ਮੈਂ ਉਹ ਪਹਾੜਾਂ ਦਾ ਬਣਾ ਲਿਆ ਪਲਾਨ। ਹੁਣ ਕੀ ਕਰ ਸਕਦੇ ਆ, ਤੁਹਾਨੂੰ ਪਤਾ ਯਾਰ ਦੋਸਤ ਵੀ ਵੇਖਣੇ ਪੈਂਦੇ ਆ, ਭੈਣ ਦਾ ਘਰ ਵੀ ਵੇਖਣਾ ਪੈਂਦਾ ਵਾ।
ਮੈਨੂੰ ਨੀ ਪਤਾ ਭਰਾ, ਤੁਹਾਡੇ ਭੈਣ ਭਰਾਵਾਂ 'ਚ ਮੈਂ ਨਹੀਂ ਹੁੰਦਾ, ਤੁਸੀਂ ਆਪੇ ਜੋ ਆਪਣਾ ਰਾਜੀਨਾਮਾ ਕਰੋ। ਮੈਂ ਉਹਨੂੰ ਕਹਿਣਾ ਗੁਰਜੀਤ, ਉਹ ਤੂੰ ਗੁ- ਗੁਰਜੀਤ,
ਹਾਂਜੀ।
ਉਹ ਤੂੰ ਰੋਟੀ ਬਣਾਈ ਫਿਰਦੀ, ਉਹ ਤੇ ਘਰ ਨੂੰ ਚੱਲਾ ਵਾ ਤੇ ਆ ਗੱਲਾਂ ਕਰ ਲਾ ਗੱਲ ਆਪੇ ਪੁੱਛ ਲਾਂਗੇ। ਉਹ ਤੇ ਕਹਿੰਦਾ ਮੈਂ ਘਰ ਜਾਣਾ ਵਾ ਤੇ।
ਘਰ ਜਾਣਾ ਵਾ?
ਹਾਂ।
ਹੁਣ ਨੀ ਮੈਂ ਕਿਉਂ ਘਰ ਕਿਉਂ ਜਾਣਾ ਭਾਉ ਉਹਨੂੰ? ਮੈਂ ਆ ਗਈ ਬਸ, ਮੈਂ ਤੜਕਾ ਲਾਉਂਦੀ ਆ।
ਆ ਜਾ ਆ ਜਾ, ਪਹਿਲਾਂ ਤੜਕਾ ਬਾਅਦ ਚ ਲਾ ਲਈ, ਪਹਿਲਾਂ ਉਹਨੂੰ ਪੁੱਛ ਲਾ, ਉਹ ਤੇ ਚੱਲਾ ਹੀ, ਉਹ ਕਾਹਲਾ ਪੈ ਗਿਆ।
ਕੀ ਗੱਲ ਹਰਮਨ, ਤੂੰ ਤਾਂ ਕਹਿੰਦਾ ਮੈਂ ਰਹੂੰਗਾ ਅੱਜ ਦੀਦੀ, ਤੇ ਹੁਣ ਕਿੱਧਰ ਭੱਜਾ ਚੱਲਾ ਵਾ?
ਖਲੋ ਜਾ, ਇਹਨੇ ਛੱਡ, ਤੈਨੂੰ ਮੈਂ ਦੱਸਦਾ ਵਾਂ। ਇਹ ਕਹਿੰਦਾ ਮੈਂ ਨਹੀਂ ਰਹਿਣਾ, ਇਹਨੇ ਜਾਣਾ ਇਹ ਪਹਾੜਾਂ ਤੇ ਘੁੰਮਣ। ਇਹ ਹੁਣ ਭਰਾ ਵੱਡਾ ਬੰਦਾ ਹੋ ਗਿਆ ਉਹਨੇ, ਕਹਿੰਦਾ ਮੈਨੂੰ ਛੁੱਟੀ ਆ ਤੇ ਮੈਂ ਘੁੰਮਣ ਚੱਲਾ ਵਾਂ ਮੁੰਡਿਆਂ ਦੇ ਨਾਲ।
ਪਹਾੜਾਂ ਤੇ ਘੁੰਮਣ ਜਾਣਾ? ਤੂੰ ਪਹਿਲਾਂ ਤੇ ਮੇਰੇ ਨਾਲ ਗੱਲ ਨਹੀਂ ਕੀਤੀ, ਉਦੋਂ ਤਾਂ ਕਹਿੰਦਾ ਰਹੂੰਗਾ ਮੈਂ।
ਉਹ ਨਹੀਂ ਨਹੀਂ, ਅਚਾਨਕ ਹੀ ਦੀਦੀ ਫੋਨ ਆ ਗਿਆ ਸੀ ਆਪਣਾ, ਤੇ ਉਹ ਫਿਰ ਪਲਾਨ ਜਿਹਾ ਬਣ ਗਿਆ ਸੀ, ਉਹ ਕਹਿੰਦੇ ਪਹਾੜਾਂ ਤੇ ਚੱਲਦੇ ਆ, ਘੁੰਮ ਫਿਰ ਕੇ ਆਉਂਦੇ, ਕਿ ਚੱਲ ਬੰਦੇ ਦਾ ਮੂਡ ਵੀ ਵਧੀਆ ਹੋ ਜਾਂਦਾ ਵਾ ਤਾਂ ਕਰਕੇ।
ਆਹੋ ਚੱਲ ਜਾ, ਕੋਈ ਨੀ ਘੁੰਮ ਫਿਰ ਆ, ਇਹੋ ਉਮਰ ਹੈ ਘੁੰਮਣ ਦੀ, ਕੋਈ ਗੱਲ ਨੀ ਘੁੰਮ ਫਿਰ ਤੂੰ, ਇੰਜੋਏ ਕਰ।
ਹਾਂਜੀ। ਹੂੰ।
ਮੇਰੇ ਕੋ ਫੇਰ ਕਿਤੇ ਆ ਜੀ ਰਹਿ ਜੀ, ਤੇ ਨਾਲੇ ਮੇਰੇ ਵਾਸਤੇ ਤਾਂ ਸੋਹਣਾ ਜਿਹਾ ਕੋਈ ਗਿਫਟ ਗੁਫਟ ਲੈ ਕੇ ਆਈ, ਚੰਗਾ?
ਜਾ। ਜ਼ਰੂਰ ਜ਼ਰੂਰ ਦੀਦੀ ਜ਼ਰੂਰ। ਮੈਂ ਚੱਲ ਹਨੇਰਾ ਬੜਾ ਹੋਣ ਡਿਆ, ਮੈਂ ਚੱਲਾਂ ਜੇ।
ਚੱਲ ਠੀਕ ਹੈ ਫਿਰ। ਆਹੋ ਫਿਰ ਤੂੰ ਜਾਣਾ ਤੇ ਫਿਰ ਨਹੀਂ ਰਹਿਣਾ।
ਹਾਂਜੀ ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਬਹਿ ਗਏ ਜੇ ਇੱਥੇ ਆ ਕੇ ਜਰਾ ਕਿ ਮੈਂ ਹੁਣ ਪਹਿਲੇ ਤੁਹਾਡੇ ਨਾਲ ਨਾ ਗੱਲ ਕਰ ਹੀ ਲਵਾਂ।
ਹੂੰ।
ਸਬਜ਼ੀ ਭਾਜੀ ਵੱਲ ਤੇ ਮੈਂ ਫੇਰ ਹੁੰਨੀ ਆ, ਜਿਹਦੇ ਵਾਸਤੇ ਬਣਾਉਣ ਨਹੀਂ ਹਾਂ ਉਹ ਤੇ ਚਲ ਗਿਆ ਬਿਨਾਂ ਖਾਦੇ।
ਆਹ ਹੁਣ ਤੂੰ ਸਾਨੂੰ ਤਾਂ ਲੜਨਾ ਹੀ ਆ, ਸਾਨੂੰ ਰੋਟੀ ਥੋੜੀ ਕਮਾਉਣੀ ਆ ਸਾਡੇ ਜੋਗੇ।
ਲੜਾ ਨਾ ਤੇ ਹੋਰ ਕੀ ਕਰਾਂ? ਮੈਨੂੰ ਇਹ ਦੱਸੋ ਪਹਿਲਾਂ, ਤੁਸੀਂ ਉਹਨੂੰ ਕਹਿਣ ਕੀ ਦੇ ਸੀ? ਗੱਲਾਂ ਕਿੱਦਾਂ ਦੀਆਂ ਕਰਨ ਦੇ ਉਹਨਾਂ?
ਮੈਂ ਉਹਨੂੰ ਕੀ ਕਿਹਾ? ਉਹਨੂੰ ਇਹੋ ਕਿਹਾ ਵੀ ਕੁੜੀ ਕਾੜੀ ਲੱਭੋ ਕੋਈ ਹੈਗੀ ਤੇ ਦੱਸ ਦੇ ਭਰਾ, ਅਸੀਂ ਵਿਚੋਲੇ ਅਸੀਂ ਪੈ ਜੰਨੇ ਆ ਵਿੱਚ। ਮੈਂ ਵਿੱਚ ਕਿਹੜੀ ਮਾੜੀ ਗੱਲ ਕਹਿਤੀ ਉਹਦੀ ਦੱਸ? ਮੈਂ ਆਪਣੇ ਸਾਲੇ ਦਾ ਵਿਆਹ ਨਾ ਵੇਖਾਂ?
ਉਹ ਮੈਨੂੰ ਸਭ ਪਤਾ ਸੁਣਨ ਦੇ ਹਾਂ ਮੈਂ ਜਿਹੜਾ ਕਹਿਣ ਦੇ ਸੀ ਕਿ ਭੈਣ ਦੇ ਵਿਆਹ ਵਾਰੀ ਤੇ ਤੁਸੀਂ ਸਾਦਾ ਵਿਆਹ ਕਰਤਾ ਸੀ ਤੇ ਅੱਜ ਤੁਹਾਨੂੰ ਗੱਜ ਵੱਜ ਕੇ ਵਿਆਹ ਕਰਨੇ ਚੇਤੇ ਆ ਗਏ ਤੇ ਜੇ ਉਹ ਜਿਹੜੇ ਤੁਸੀਂ ਟੌਂਟ ਲਾਉਂਦੇ ਸੀ ਨਾ ਉਹਨੂੰ, ਸਭ ਸੁਣਨ ਡਈ ਹਾਂ ਮੈਂ। ਫਿਰ ਕੀ ਹੋਇਆ? ਜਿਹੋ ਜਿਹਾ ਉਦੋਂ ਸਮਾਂ ਸੀ ਉਹੋ ਜਿਹਾ ਉਦੋਂ ਕਰਤਾ, ਜਿਹੋ ਜਿਹਾ ਹੁਣ ਸਮਾਂ ਵਾ ਉਹੋ ਜਿਹਾ ਕਰਨਾ ਵਾ। ਨਾਲੇ ਅਗਲਾ ਨੌਕਰੀ ਲੱਗ ਗਿਆ ਸਰਕਾਰੀ ਹੈਂ, ਉਹਨੇ ਚੰਗੇ ਘਰ ਦੀ ਕੁੜੀ ਲਿਆਉਣੀ, ਵਧੀਆ ਪੜ੍ਹੀ ਲਿਖੀ ਆਪਣੇ ਵਾਂਗੂ ਲਿਆਉਣੀ ਆ ਤੇ ਉਹਨੇ ਫਿਰ ਵਧੀਆ ਵਿਆਹ ਕਰਨਾ ਹੀ ਆ।
ਅੱਛਾ, ਹੁਣ ਲੱਗਾ ਨਾ ਪਤਾ, ਹੁਣ ਮਿਰਚਾਂ ਲੱਗੀਆਂ ਨਾ ਹੁਣ। ਹਾਂ, ਚੇਤਾ ਕਰ, ਮੈਂ ਮੇਰਾ ਕਿਹੜਾ ਜੀ ਕਰਦਾ ਸੀ ਉਹਨੂੰ ਏਦਾਂ ਕਹਿਣ ਨੂੰ, ਪਰ ਮੈਨੂੰ ਤੂੰ ਮਜਬੂਰ ਕੀਤਾ ਉਹਨੂੰ ਏਦਾਂ ਗੱਲਾਂ ਕਰਨ ਦੇ।
ਮੈਂ ਮਜਬੂਰ ਕੀਤਾ?
ਆ ਆ ਤੇ ਮਜਬੂਰ ਕਿਹਾ ਮੈਨੂੰ ਤੇ ਤੂੰ ਕੁਛ ਨਹੀਂ ਕਿਹਾ।
ਮੈਂ ਤੁਹਾਨੂੰ ਕੀ ਕਿਹਾ ਵਾ?
ਤੂੰ ਚੇਤਾ ਕਰ ਜਿੱਦਣ ਮੇਰੀ ਭੈਣ ਆਈ ਤੂੰ ਉਹਨੂੰ ਕੀ ਕਿਹਾ ਸੀ? ਮੈਨੂੰ ਕੀ ਪਤਾ ਕਿ ਮੈਂ ਤੂੰ ਕੀ ਸਮਝਦੀ ਮੈਨੂੰ ਕੁਛ ਨਹੀਂ ਪਤਾ? ਮੈਨੂੰ ਸਭ ਪਤਾ। ਮੈਨੂੰ ਹੁਣ ਇਹ ਵੀ ਪਤਾ ਕਿ ਤੂੰ ਬੂਹੇ ਤੇ ਖਲੋ ਕੇ ਗੱਲਾਂ ਸੁਣਨ ਦੀਆਂ ਸਾਡੀਆਂ। ਮੈਂ ਜਾਣ ਕੇ ਮੈਂ ਤੈਨੂੰ ਵੇਖ ਲਿਆ ਸੀ, ਮੈਂ ਇਸੇ ਕਰਕੇ ਉਹਨੂੰ ਕਹਿਣ ਦਿਆਂ ਸੀ। ਮੈਂ ਉਹਨੂੰ ਨਹੀਂ ਕਹਿਣ ਦਿਆਂ ਸੀ, ਕਹਿਣ ਮੈਂ ਉਹਨੂੰ ਦਿਆ ਸੀ, ਸੁਣਾਉਣ ਤੈਨੂੰ ਦਿਆ ਸੀ ਮੈਂ। ਅੱਜ ਤੇਰੇ ਤੇ ਬੀਤੀ ਨਾ ਤੇ ਤੈਨੂੰ ਪਤਾ ਲੱਗਾ, ਫਿਰ ਤੈਨੂੰ ਮਿਰਚਾਂ ਲੱਗੀਆਂ। ਮੈਨੂੰ ਸੋ ਮੈਨੂੰ ਵੀ ਉਦੋਂ ਮੇਰੇ ਨਾਲ ਵੀ ਇਹੋ ਕੁਛ ਹੋਇਆ ਸੀ ਜਿੱਦਣ ਮੇਰੀ ਭੈਣ ਆਈ, ਤੇ ਤੂੰ ਹੁਣ ਆਪੇ ਤੂੰ ਸੋਚ ਤੂੰ ਕੀ ਕੀ ਕਿਹਾ ਸੀ ਉਹਨੂੰ।
ਯਾਦ ਕਰ, ਕੀ ਯਾਦ ਕਰਾਂ? ਸੋਹਣਾ ਦਾ ਉਹਨੂੰ ਚਾਹ ਪਾਣੀ ਜਿੱਦਾਂ ਮੈਂ ਆਪਣੇ ਭਰਾ ਨੂੰ ਪਿਆਇਆ ਓਦਾਂ ਹੀ ਉਹਨੂੰ ਪਿਆਇਆ ਸੀ, ਰੋਟੀ ਪਾਣੀ ਉਹਨੂੰ ਵੀ ਖਵਾਇਆ ਸੀ, ਕੋਈ ਉਹਨਾਂ ਬੈਠੀ ਖਲੋਤੀ ਸਭ ਕੁਝ ਕੀਤਾ। ਕੀ ਮੈਂ ਮਾੜੀ ਗੱਲ ਕੀਤੀ ਸੀ ਉਹਨੂੰ? ਦੱਸਿਓ ਹਾਂ ਜਰਾ ਕੁ ਮੈਨੂੰ।
ਆ ਮੈਨੂੰ ਤਾਂ ਪਤਾ ਤੂੰ ਜਿਹੜਾ ਸੋਹਣੀ ਬੜੀ ਸੋਹਣੀ ਕੀਤੀ ਤੂੰ ਉਹਦੇ ਨਾਲ ਛੱਤੀ ਤਰ੍ਹਾਂ ਦੇ, ਤੂੰ ਉਹਦੇ ਨਿਆਣਿਆਂ ਦੇ ਕਦੀ ਤੂੰ ਉਹਦੇ ਕੱਪੜਿਆਂ ਦੇ ਨਿਆਣੇ ਕੱਪੜਿਆਂ ਦੇ ਨੁਕਸ ਕੱਢੀ ਜਾਂਦੀ ਆ, ਕਦੀ ਤੂੰ ਕਿਸੇ ਚੀਜ਼ 'ਚ ਨੁਕਸ ਬਿੰਨੀਆਂ ਕੱਢੀ ਜਾਂਦੀ ਆ ਉਹਦੀਆਂ। ਜਿੱਦਾਂ ਦੀ ਵੀ ਹੈਗੀ ਨਾ ਉਹ, ਜਿੱਦਾਂ ਦੀ ਆਪਣੇ ਘਰ 'ਚ ਹੈਗੀ ਆ, ਸਹੀ ਹੈਗੀ ਆ, ਚੰਗੀ ਹੈਗੀ ਆ। ਹਰ ਕੋਈ ਬੰਦਾ ਇੱਕੋ ਜਿਹਾ ਨਹੀਂ ਹੁੰਦਾ। ਜੇ ਉਹ ਅੱਜ ਠੀਕ ਆ, ਜੇ ਉਹ ਘਰੋਂ ਮਾੜੀ ਆ ਤੇ ਫੇਰ ਕਿਹੜੀ ਗੱਲ ਇਹ ਚ ਕਿਹਦੀ ਆ- ਆਪਾਂ ਉਹਦਾ ਢੱਕ- ਆਪਾਂ ਉਹਦਾ ਉਹਦੀਆਂ ਗੱਲਾਂ ਢੱਕਣੀਆਂ ਵਾ, ਨਾ ਕਿ ਆਪਾਂ ਜੱਗ ਜਾਏ ਉਹਨੂੰ ਜਤਾਉਣਾ ਵਾ, ਉਹਨੂੰ ਅਗਲੀ ਨੂੰ ਅਹਿਸਾਸ ਕਰਾਉਣਾ ਕਿ ਤੂੰ ਵੀ ਸਾਡੇ ਨਾਲੋਂ ਘਰ ਘਰੋਂ ਤੂੰ ਸਾਡੇ ਘਰ- ਘਰੋਂ ਮਾੜੀ ਹੈਗੀ। ਏਦਾਂ ਨਹੀਂ ਕਰੀਦਾ ਹੁੰਦਾ। ਤੂੰ ਗੱਲ ਗੱਲ ਤੇ ਤੇ ਤੂੰ ਉਹਨੂੰ ਥੱਲੇ ਮਾਰ ਨੀਵੀਂ ਨੀਵੀਂ ਮਹਿਸੂਸ ਕਰਾਉਣ ਨਹੀਂ ਸਾਨੂੰ। ਮੈਨੂੰ ਵੀ ਦੁੱਖ ਹੁੰਦਾ ਵਾ, ਮੇਰੀ ਭੈਣ ਆ ਉਹ। ਅੱਜ ਤੇਰੇ ਭਰਾ ਦੇ ਨਾਲ ਹੋਈ ਤੇ ਤੈਨੂੰ ਦੁੱਖ ਹੋਇਆ ਨਾ, ਜਿੱਦਾਂ ਮੇਰੀ ਭੈਣ ਨਾਲ ਹੁੰਦਾ ਮੈਨੂੰ ਵੀ ਦੁੱਖ ਹੁੰਦਾ ਵਾ।
ਸਹੀ ਕਹਿਣ ਦੇ ਤੁਸੀਂ। ਮੈਂ ਵੀ ਨਾ ਉਦਣ ਹਮੇਸ਼ਾ ਤੇ ਦੀਦੀ ਵਧੀਆ ਹੀ ਆਉਂਦੇ ਆ, ਤੇ ਉਦਣ ਥੋੜਾ ਜਿਹਾ ਉਹਨਾਂ ਨੇ ਸੂਟ ਹਲਕਾ ਪਾ ਲਿਆ ਸੀ ਤੇ ਮੈਂ ਵੀ ਉਹਨਾਂ ਨੂੰ ਟੌਂਟ ਮਾਰਤਾ। ਗਲਤ ਤੇ ਮੈਂ ਵੀ ਕੀਤਾ ਸੀ।
ਹੁਣ ਸਭ ਪਤਾ ਲੱਗਾ ਨਾ ਹੁਣ।
ਮੇਰੀਆਂ ਕੀਤੀਆਂ ਮੇਰੇ ਅੱਗੇ ਆਈਆਂ। ਜੇ ਉਦਣ ਮੈਂ ਤੁਹਾਡੀ ਭੈਣ ਨਾਲ ਕੀਤੀਆਂ ਸੀ, ਅੱਜ ਮੇਰੇ ਭਰਾ ਨੂੰ ਸੁਣਨੀਆਂ ਪਈਆਂ। ਜੇ ਉਸ ਦਿਨ ਮੈਂ ਨਾ ਕਰਦੀ, ਅੱਜ ਮੇਰੇ ਭਰਾ ਨੂੰ ਵੀ ਨਾ ਸੁਣਨੀਆਂ ਪੈਂਦੀਆਂ। ਸਹੀ ਕਹਿੰਦੇ ਤੁਸੀਂ, ਸਹੀ ਕਹਿੰਦੇ ਨੇ ਸਿਆਣੇ, ਜੈਸੀ ਕਰਨੀ ਵੈਸੀ ਭਰਨੀ, ਜਿੱਦਾਂ ਕਰਾਂਗੇ ਉਦਾਂ ਹੀ ਹੋਊਗਾ। ਹਾਂਜੀ ਜੀ, ਦੱਸੋ ਜੀ, ਏਦਾਂ ਹੀ ਹੁੰਦਾ ਵਾ? ਬਹੁਤ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵਾ ਕਿ ਜਿਹੜੀਆਂ ਮੇਰੀਆਂ ਭੈਣਾਂ ਵਾ, ਸਾਰੀਆਂ ਨਹੀਂ ਕਿ ਉਹ ਸੋਚ ਕੋਈ ਮਤਲਬ ਪੰਜਾਹ ਕੁ ਲਾ ਲਓ ਕਿ ਮੇਰੀਆਂ ਭੈਣਾਂ ਏਦਾਂ ਦੀਆਂ ਹੈਗੀਆਂ ਨੇ ਜਿਹੜੀਆਂ ਕਿ ਆਪਣੇ ਜਦੋਂ ਰਿਸ਼ਤੇਦਾਰ ਭੈਣ ਭਰਾ ਪੇਕਿਆਂ ਚ ਆਉਂਦੇ ਨੇ ਬੜੀਆਂ ਖੁਸ਼ ਹੁੰਦੀਆਂ ਨੇ, ਤੇ ਜਦੋਂ ਕੋਈ ਸਹੁਰਿਆਂ ਚ ਆਉਂਦੇ ਨੇ ਤੇ ਉਹਨਾਂ ਵਾਰੀ ਨੱਕ ਬੁੱਲ ਵੱਟਣਾ, ਉਹਨਾਂ ਨੂੰ ਐਵੇਂ ਗੱਲਾਂ ਕਰੀ ਜਾਣੀਆਂ, ਟੌਂਟ ਲਾਈ ਜਾਣੇ। ਆਪਣਾ ਭੈਣ ਭਰਾ ਭਾਵੇਂ ਕੋਈ ਮਾੜੇ ਕੱਪੜੇ ਪਾ ਕੇ ਵੀ ਆ ਜਾਏ ਤੇ ਤਾਂ ਵੀ ਬੜਾ ਚੰਗਾ ਲੱਗਣਾ, ਬੜਾ ਵਧੀਆ, ਬੜਾ ਵਧੀਆ। ਤੇ ਜਿਹੜਾ ਸਹੁਰਿਆਂ ਚੋਂ ਭਾਵੇਂ ਕੋਈ ਵਧੀਆ ਤੋਂ ਵਧੀਆ ਵੀ ਪਾ ਕੇ ਆ ਜਾਏ ਤਾਂ ਵੀ ਉਹਨੂੰ ਮਾੜਾ ਹੀ ਲੱਗਣਾ। ਤੇ ਬਾਕੀ ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਏਦਾਂ ਕਰਦੀਆਂ ਵਾ, ਪਲੀਜ਼ ਨਾ ਕਰਿਆ ਕਰੋ। ਸਾਰੇ ਰਿਸ਼ਤੇਦਾਰ ਭੈਣ ਭਰਾ ਇੱਕੋ ਜਿਹੇ ਹੁੰਦੇ ਨੇ, ਚਾਹੇ ਉਹ ਪੇਕਿਆਂ ਦੇ ਹੋਣ ਚਾਹੇ ਉਹ ਸਹੁਰਿਆਂ ਦੇ ਹੋਣ, ਸਭ ਨਾਲ ਬਰਾਬਰ ਚੱਲਣਾ ਚਾਹੀਦਾ ਵਾ ਤੇ ਕੋਈ ਤੇਰ ਮੇਲ ਨਹੀਂ, ਕੋਈ ਵੱਡਾ ਛੋਟਾ ਨਹੀਂ ਹੁੰਦਾ। ਦਿਲ ਦੇ ਵੱਡੇ ਹੋਣੇ ਚਾਹੀਦੇ ਇਨਸਾਨ। ਕੱਪੜੇ ਲੀੜੇ ਦੀ ਸ਼ੋਬਾਜੀ ਦੇ ਵਿੱਚ ਨਹੀਂ ਹੋਣਾ ਚਾਹੀਦਾ ਕਿ ਕਿਸੇ ਨੇ ਮਾੜਾ ਪਾਇਆ ਤੇ ਕਿਸੇ ਨੇ ਚੰਗਾ ਪਾਇਆ। ਸਭ ਨੇ ਆਪਣੇ ਘਰੋਂ ਪਾਉਣਾ ਹੁੰਦਾ ਵਾ। ਜੇ ਅਸੀਂ ਕਿਸੇ ਨੂੰ ਦੇਣ ਜੋਗੇ ਨਹੀਂ, ਕੁਛ ਕਰਨ ਜੋਗੇ ਨਹੀਂ, ਤੇ ਘੱਟੋ ਘੱਟ ਅਸੀਂ ਕਿਸੇ ਨੂੰ ਗੱਲਾਂ ਵੀ ਨਾ ਕਰੀਏ। ਤੇ ਜਦੋਂ ਅਸੀਂ ਕਿਸੇ ਨੂੰ ਗੱਲਾਂ ਕਰਦੇ, ਉਹ ਗੱਲਾਂ ਸਾਡੇ ਅੱਗੇ ਆਉਂਦੀਆਂ ਵਾ ਤੇ ਫੇਰ ਸਾਨੂੰ ਦੁੱਖ ਲੱਗਦਾ ਵਾ। ਐਵੇਂ ਤੇ ਨਹੀਂ ਲੋਕੀ ਕਹਿੰਦੇ, ਜੈਸੀ ਕਰਨੀ ਵੈਸੀ ਭਰਨੀ। ਤੇ ਸੋ ਸਾਡੀ ਸਟੋਰੀ ਤੁਹਾਨੂੰ ਕਿਹੋ ਜਿਹੀ ਲੱਗੀ, ਤੁਸੀਂ ਵੇਖ ਲਈ ਹੋਣੀ ਆ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਾਕੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, WhatsApp ਗਰੁੱਪਾਂ ਦੇ ਵਿੱਚ ਤੇ ਸਟੇਟਸ ਦੇ ਵਿੱਚ ਲਗਾਇਆ ਕਰੋ, ਤੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਸਾਨੂੰ ਸਪੋਰਟ ਵੀ ਕਰੋ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।